Punjabi veg masala ਵਿੱਚ ਅੱਜ ਦੀ ਮੇਰੀ ਰੈਸਿਪੀ ਹੈ ਕੱਚੇ ਅੰਬਾਂ ਦਾ ਖੱਟਾ ਮਿੱਠਾ ਬਹੁਤ ਹੀ ਵਧੀਆ ਅਚਾਰ। ਤੇ ਇਹ ਅਚਾਰ ਇੱਕ ਵਾਰੀ ਬਣਾਓ ਤੇ ਪੂਰਾ ਸਾਲ ਖਾਓ। ਤੇ ਖੱਟਾ ਮਿੱਠਾ ਅਚਾਰ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ ਇੱਕ ਕਿਲੋ ਕੱਚੇ ਅੰਬ। ਤੇ ਅੰਬਾਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਨਾ ਮੈਂ ਇੱਕ ਭਾਂਡੇ ਵਿੱਚ ਪਾਣੀ ਭਰ ਕੇ ਤੇ ਤਿੰਨ ਚਾਰ ਘੰਟੇ ਪਹਿਲਾਂ ਇਹਨਾਂ ਨੂੰ ਭਿਉਂ ਕੇ ਰੱਖ ਦਿੱਤਾ ਸੀ। ਇਸ ਤਰ੍ਹਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਣ ਨਾਲ ਨਾ ਅੰਬਾਂ ਦੀ ਗਰਮਾਇਸ਼ ਹੈ ਜਿਹੜੀ ਕਾਫੀ ਘੱਟ ਹੋ ਜਾਂਦੀ ਹੈ ਤੇ ਨਾਲੇ ਅੰਬ ਅੱਛੀ ਤਰ੍ਹਾਂ ਸਾਫ਼ ਵੀ ਹੋ ਜਾਂਦੇ ਨੇ। ਤੇ ਅੰਬਾਂ ਨੂੰ ਪਾਣੀ ਚੋਂ ਕੱਢਣ ਤੋਂ ਬਾਅਦ ਨਾ ਜਾਂ ਤੇ ਕਿਸੇ ਕੱਪੜੇ ਤੇ ਰੱਖ ਦੇਵਾਂਗੇ ਤੇ ਜਾਂ ਫਿਰ ਕਿਸੇ ਛਾਨਣੀ ਵਿੱਚ ਰੱਖ ਦੇਵਾਂਗੇ, ਕਿਉਂਕਿ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾਉਣਾ ਹੈ। ਤੇ ਸੁਕਾਉਣ ਵਾਸਤੇ ਨਾ ਇਹ ਅੰਬਾਂ ਨੂੰ ਆਪਾਂ ਕਿਸੇ ਸੂਤੀ ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝ ਲਵਾਂਗੇ, ਯਾਨੀ ਕਿ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਸੁਕਾ ਲਵਾਂਗੇ। ਅੰਬ ਬਿਲਕੁਲ ਵੀ ਗਿੱਲੇ ਨਹੀਂ ਰਹਿਣੇ ਚਾਹੀਦੇ। ਤੇ ਜਾਂ ਫਿਰ ਛਾਨਣੀ ਵਿੱਚ ਪਏ ਰਹਿਣ ਦੋ, ਉਹਦੇ ਵਿੱਚ ਪਏ ਪਏ ਵੀ ਸੁੱਕ ਜਾਣਗੇ। ਜਿੱਦਾਂ ਤੁਹਾਡੇ ਕੋਲ ਟਾਈਮ ਹੋਵੇ ਉਸ ਤਰ੍ਹਾਂ ਕਰ ਲਓ। ਅੰਬਾਂ ਨੂੰ ਚੰਗੀ ਤਰ੍ਹਾਂ ਸੁਕਾਉਣ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਤੇ ਜਿਹੜਾ ਮਿੱਠਾ ਅਚਾਰ ਹੈ ਨਾ, ਇਹ ਛਿੱਲ ਕੇ ਪੈਂਦਾ ਹੈ। ਜੇ ਛਿਲਕਿਆਂ ਸਮੇਤ ਪਾ ਲਵਾਂਗੇ ਨਾ ਤੇ ਥੋੜਾ ਜਿਹਾ ਟਾਈਟ ਹੋ ਜਾਂਦਾ ਹੈ। ਵੈਸੇ ਪਾ ਤੇ ਛਿਲਕਿਆਂ ਨਾਲ ਵੀ ਸਕਦੇ ਹਾਂ, ਪਰ ਥੋੜੀਆਂ ਜਿਹੀਆਂ ਇਹਦੀਆਂ ਪੀਸਸ ਹੁੰਦੇ ਨੇ ਨਾ, ਉਹ ਥੋੜੇ ਜਿਹੇ ਹਾਰਡ ਹੋ ਜਾਂਦੇ ਨੇ, ਇਸ ਕਰਕੇ ਇਹਨੂੰ ਆਪਾਂ ਛਿੱਲ ਕੇ ਪਾਵਾਂਗੇ। ਤੇ ਇਹ ਲਓ ਜੀ, ਸਾਰੇ ਅੰਬ ਮੈਂ ਇੱਥੇ ਛਿੱਲ ਲਏ ਨੇ। ਤੇ ਛਿੱਲਣ ਤੋਂ ਬਾਅਦ ਨਾ ਹੁਣ ਆਪਾਂ ਅੰਬਾਂ ਨੂੰ ਕੱਟਾਂਗੇ। ਤੇ ਜਿਹੜੇ ਅਚਾਰ ਵਾਸਤੇ ਅੰਬ ਲੈਣੇ ਨੇ ਨਾ, ਉਹ ਬਹੁਤੇ ਨਰਮ ਨਹੀਂ ਹੋਣੇ ਚਾਹੀਦੇ, ਬਹੁਤੇ ਕੀ ਮਤਲਬ ਬਿਲਕੁਲ ਵੀ ਨਰਮ ਨਹੀਂ ਹੋਣੇ ਚਾਹੀਦੇ ਤੇ ਦਾਗੀ ਵੀ ਨਹੀਂ ਹੋਣੇ ਚਾਹੀਦੇ ਤੇ ਉਹਨਾਂ ਉੱਤੇ ਕੋਈ ਵੀ ਗੱਡੇ ਵਗੈਰਾ ਨਹੀਂ ਹੋਣੇ ਚਾਹੀਦੇ। ਇੱਕਦਮ ਵਧੀਆ ਅੰਬ ਲੈਣੇ ਨੇ। ਤੇ ਮੈਂ ਇਸ ਤਰ੍ਹਾਂ ਕੱਟ ਰਹੀ ਹਾਂ ਅੰਬਾਂ ਨੂੰ, ਇਹ ਦੇਖੋ ਇਸ ਤਰੀਕੇ ਨਾਲ। ਤੇ ਤੁਸੀਂ ਆਪਣੀ ਮਨਚਾਹੀ ਕੋਈ ਵੀ ਸ਼ੇਪ ਕੱਟ ਸਕਦੇ ਹੋ। ਅੰਬਾਂ ਨੂੰ ਨਾ ਇਸ ਤਰ੍ਹਾਂ ਲੰਬਾਈ ਵਿੱਚ ਵੀ ਕੱਟ ਸਕਦੇ ਹੋ ਇਸ ਤਰ੍ਹਾਂ ਕਰਕੇ, ਪਰ ਮੈਂ ਅੱਜ ਇਸ ਤਰ੍ਹਾਂ ਕੱਟ ਰਹੀ ਹਾਂ। ਤੇ ਜਾਂ ਫਿਰ ਜਿਵੇਂ ਆਪਾਂ ਮਸਾਲੇਦਾਰ ਅਚਾਰ ਪਾਉਂਦੇ ਆ ਨਾ ਚਟਪਟਾ ਜਿਹਾ, ਉਸ ਸ਼ੇਪ 'ਚ ਵੀ ਕੱਟ ਸਕਦੇ ਹੋ ਛੋਟੇ ਛੋਟੇ ਪੀਸਸ ਵਿੱਚ। ਤੇ ਗਿੱਟਕ ਦੇ ਆਲੇ ਦੁਆਲਿਓਂ ਵੀ ਜਿੰਨਾ ਕੁ ਨਿਕਲੇ ਨਾ ਉਹਨਾਂ ਕੁ ਅੰਬ ਆਪਾਂ ਲਾਹ ਲੈਣਾ ਹੈ। ਤੇ ਅੰਬਾਂ ਨੂੰ ਕੱਟਣ ਤੋਂ ਬਾਅਦ ਨਾ ਹੁਣ ਆਪਾਂ ਇਹਨਾਂ ਦੇ ਵਿੱਚ ਪਾਉਣ ਵਾਸਤੇ ਇੱਕ ਵਧੀਆ ਜਿਹਾ ਮਸਾਲਾ ਤਿਆਰ ਕਰਾਂਗੇ। ਤੇ ਹੁਣ ਲਵਾਂਗੇ ਆਪਾਂ ਇੱਕ ਕੜਾਈ ਤੇ ਕੜਾਈ ਦੇ ਵਿੱਚ ਪਾਵਾਂਗੇ ਇੱਕ ਛੋਟਾ ਵਾਲਾ ਚਮਚ ਮੇਥਰਿਆਂ ਦਾ, ਯਾਨੀ ਕਿ ਮੇਥੀ ਦਾਣਾ। ਚਾਰ ਵੱਡੇ ਚਮਚ ਪਾਵਾਂਗੇ ਸੌਂਫ, ਜਿਹੜੀ ਅਚਾਰੀ ਸੌਂਫ ਹੁੰਦੀ ਹੈ। ਦੋ ਵੱਡੇ ਚਮਚ ਪਾਵਾਂਗੇ ਪੀਲੀ ਵਾਲੀ ਰਾਈ, ਯਾਨੀ ਕਿ ਅਚਾਰੀ ਰਾਈ, ਤੇ ਇੱਕ ਪਾਵਾਂਗੇ ਬਰਾਊਨ ਵਾਲੀ ਰਾਈ। ਇਹ ਦੋਨੋਂ ਰਾਈ ਜਿਹੜੀਆਂ ਨੇ ਅਚਾਰ ਵਿੱਚ ਪੈ ਜਾਂਦੀਆਂ ਨੇ। ਤੇ ਇਹ ਮੈਂ ਦੋ ਚਮਚ ਪੀਲੀ ਤੇ ਇੱਕ ਚਮਚ ਕਾਲੀ ਵਾਲੀ ਲਈ ਹੈ, ਹੈਨਾ। ਤੇ ਤੁਸੀਂ ਇਹਨਾਂ ਦੋਨਾਂ ਚੋਂ ਇੱਕ ਵੀ ਪਾ ਸਕਦੇ ਹੋ, ਜਿਹੜੀ ਵੀ ਪਾਓ ਤਿੰਨ ਚਮਚ ਲੈ ਸਕਦੇ ਹੋ। ਨਾਲ ਹੀ ਪਾਵਾਂਗੇ ਆਪਾਂ ਇੱਕ ਚਮਚ ਸਾਬਤ ਕਾਲੀਆਂ ਮਿਰਚਾਂ। ਭਾਵੇਂ ਸਾਬਤ ਪਾ ਲਓ ਇਹਨਾਂ ਨੂੰ ਆਪਾਂ ਜਦੋਂ ਪੀਸਣਾ ਹੈ, ਤੇ ਭਾਵੇਂ ਇਹਨਾਂ ਦਾ ਪਾਊਡਰ ਵੀ ਪਾ ਸਕਦੇ ਹੋ, ਪੀਸੀਆਂ ਹੋਈਆਂ ਕਾਲੀਆਂ ਮਿਰਚਾਂ ਵੀ ਮਸਾਲੇ 'ਚ ਪਾ ਸਕਦੇ ਹੋ। ਤੇ ਚਾਰ ਤੋਂ ਪੰਜ ਲਵਾਂਗੇ ਲੌਂਗ ਤੇ ਇੱਕ ਛੋਟਾ ਜਿਹਾ ਟੁਕੜਾ ਲਵਾਂਗੇ ਜਾਇਫਲ ਦਾ। ਬਹੁਤ ਵਧੀਆ ਫਲੇਵਰ ਆਂਦਾ ਇਹਦਾ ਮਿੱਠੇ ਅਚਾਰ ਦੇ ਵਿੱਚ, ਯਾਨੀ ਕਿ ਖੱਟੇ ਮਿੱਠੇ ਅਚਾਰ ਦੇ ਵਿੱਚ। ਤੇ ਹੁਣ ਇੱਥੇ ਮੈਂ ਲਈਆਂ ਨੇ ਚਾਰ ਵੱਡੀਆਂ ਵਾਲੀਆਂ ਇਲਾਇਚੀਆਂ, ਪਰ ਇਲਾਇਚੀਆਂ ਨਹੀਂ ਲਈਆਂ, ਉਹਨਾਂ ਤੇ ਦਾਣੇ ਲਏ ਨੇ ਇਲਾਇਚੀਆਂ ਛਿੱਲ ਕੇ, ਕਿਉਂਕਿ ਆਪਾਂ ਇਹ ਮਸਾਲੇ ਨੂੰ ਕਰਨਾ ਹੈ ਦਰੜ ਫਰੜ ਜਿਹਾ, ਤੇ ਇਸ ਕਰਕੇ ਜਿਹੜੇ ਇਲਾਇਚੀਆਂ ਦੇ ਛਿਲਕੇ ਨਾ ਉਹ ਫਿਰ ਅਚਾਰ ਖਾਣ ਲੱਗਿਆ ਮੂੰਹ ਵਿੱਚ ਆਣਗੇ, ਤੇ ਇਸ ਕਰਕੇ ਮੈਂ ਇਹਨਾਂ ਦੇ ਦਾਣੇ ਕੱਢ ਕੇ ਲਏ ਨੇ। ਤੇ ਹੁਣ ਗੈਸ ਦੀ ਮੀਡੀਅਮ ਫਲੇਮ ਤੇ ਆਪਾਂ ਲਗਾਤਾਰ ਚਲਾਉਂਦੇ ਹੋਏ ਜਿਹੜੇ ਸਾਰੇ ਮਸਾਲੇ ਨੇ ਨਾ ਇਹਨਾਂ ਨੂੰ ਭੁੰਨ ਲੈਣਾ ਹੈ। ਤੇ ਦੇਖੋ ਜੀ, ਇੱਥੇ ਨਾ ਮੈਂ ਗੈਸ ਦੀ ਮੀਡੀਅਮ ਫਲੇਮ ਤੇ ਸਾਰੇ ਮਸਾਲਿਆਂ ਨੂੰ ਲਗਾਤਾਰ ਚਲਾਉਂਦੇ ਹੋਏ ਡੇਢ ਤੋਂ ਦੋ ਮਿੰਟ ਤੱਕ ਭੁੰਨ ਲਿਆ ਹੈ। ਬਸ ਇੰਨਾ ਹੀ ਆਪਾਂ ਇਹਨਾਂ ਨੂੰ ਭੁੰਨਣਾ ਹੈ। ਬਸ ਮਸਾਲਿਆਂ ਦਾ ਕਲਰ ਨਹੀਂ ਚੇਂਜ ਹੋਣਾ ਚਾਹੀਦਾ, ਬਸ ਮਸਾਲੇ ਥੋੜੇ ਕੁਰਕੁਰੇ ਹੋਣੇ ਹੋ ਜਾਣੇ ਚਾਹੀਦੇ ਨੇ। ਜਿਹੜੀ ਇਹਨਾਂ 'ਚ ਨਮੀ ਹੁੰਦੀ ਹੈ ਨਾ ਉਹ ਖਤਮ ਹੋ ਜਾਣੀ ਚਾਹੀਦੀ ਹੈ।
ਨਮੀ ਖਤਮ ਹੋ ਜਾਏਗੀ ਨਾ, ਫਿਰ ਅਚਾਰ ਜਿਹੜਾ ਬੜੇ ਟਾਈਮ ਤੱਕ ਟਿਕਿਆ ਰਹਿੰਦਾ ਹੈ। ਮਸਾਲੇ ਜੇ ਇਸ ਤਰ੍ਹਾਂ ਭੁੰਨ ਕੇ ਪਾਵਾਂਗੇ, ਸਵਾਦ ਵੀ ਵਧੀਆ ਆਉਂਦਾ ਹੈ ਤੇ ਅਚਾਰ ਵੀ ਟਿਕ ਜਾਂਦਾ ਹੈ ਬਹੁਤ ਵਧੀਆ। ਤੇ ਦੇਖੋ, ਹੁਣ ਤੁਸੀਂ ਇਹਨਾਂ ਚੋਂ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਇਹ ਸਾਰੇ ਮਸਾਲਿਆਂ ਨੂੰ ਨਾ ਆਪਾਂ ਥੋੜਾ ਜਿਹਾ ਠੰਡਾ ਕਰਕੇ ਦਰੜ ਫਰੜ ਜਿਹਾ ਗ੍ਰਾਈਂਡ ਕਰ ਲਾਂਗੇ। ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਨਾ ਐਸੇ ਹੀ ਕੜਾਈ ਦੇ ਵਿੱਚ ਨਾ ਹੁਣ ਆਪਾਂ ਦੋ ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਤੇਲ ਤੁਸੀਂ ਇੱਥੇ ਕੋਈ ਵੀ ਲੈ ਸਕਦੇ ਹੋ, ਪਰ ਅਚਾਰ ਜਿਹੜਾ ਸਰੋਂ ਦੇ ਤੇਲ 'ਚ ਸਵਾਦ ਲੱਗਦਾ ਹੈ, ਵਧੀਆ ਲੱਗਦਾ ਹੈ। ਤੇ ਸਭ ਤੋਂ ਵਧੀਆ ਗੱਲ ਹੈ ਇਸ ਅਚਾਰ ਦੀ ਕਿ ਇਹਦੇ ਵਿੱਚ ਨਾ ਤੇਲ ਬਹੁਤ ਹੀ ਘੱਟ ਯੂਜ਼ ਹੁੰਦਾ ਹੈ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਗੈਸ ਦੀ ਫਲੇਮ ਨੂੰ ਸਿਮ ਕਰਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਹਿੰਗ ਤੇ ਇੱਕ ਛੋਟਾ ਚਮਚ ਪਾਵਾਂਗੇ ਸੌਂਫ, ਅਚਾਰੀ ਸੌਂਫ। ਉਹ ਜਿਹੜੀ ਪਹਿਲਾਂ ਪਾਈ ਉਹ ਤੇ ਆਪਾਂ ਮਸਾਲਿਆਂ 'ਚ ਗ੍ਰਾਈਂਡ ਕਰ ਲੈਣੀ ਹੈ ਤੇ ਇਹ ਸਾਬਤ ਵੀ ਇਹਦੇ ਵਿੱਚ ਪਾਣੀ ਹੈ ਜ਼ਰੂਰ। ਬਸ ਇਹ ਹਿੰਗ ਨੂੰ ਔਰ ਸੌਂਫ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਣਾ ਹੈ ਤੇ ਜਦੋਂ ਸੌਂਫ ਥੋੜੀ ਜਿਹੀ ਭੁੱਜ ਜਾਏਗੀ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕੱਟੇ ਹੋਏ ਕੱਚੇ ਅੰਬ। ਬਹੁਤ ਹੀ ਵਧੀਆ ਅਚਾਰ ਬਣਦਾ ਹੈ, ਖੱਟਾ ਮਿੱਠਾ ਮਸਾਲੇਦਾਰ ਜਿਹੜਾ ਅਚਾਰ ਹੈ ਉਹ ਤੇ ਆਪਾਂ ਅਕਸਰ ਹੀ ਬਣਾਉਂਦੇ ਹੀ ਆ, ਹਰ ਸਾਲ ਹੀ ਬਣਾਉਂਦੇ ਆ ਘਰ ਵਿੱਚ ਪੂਰੇ ਸਾਲ ਵਾਸਤੇ। ਤੇ ਇਹ ਵਾਲੇ ਅਚਾਰ ਨੂੰ ਵੀ ਜ਼ਰੂਰ ਬਣਾਇਓ, ਇਹ ਵੀ ਛੇਤੀ ਖਰਾਬ ਨਹੀਂ ਹੁੰਦਾ। ਤੇ ਕੱਟੇ ਅੰਬਾਂ ਦੇ ਨਾਲ ਹੀ ਆਪਾਂ ਪਾਵਾਂਗੇ ਇੱਕ ਵੱਡਾ ਚਮਚ ਲੂਣ ਤੇ ਇੱਕ ਵੱਡਾ ਚਮਚ ਹੀ ਭਰ ਕੇ ਪਾਵਾਂਗੇ ਕਾਲਾ ਲੂਣ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਵਾਂਗੇ ਮਿਕਸ। ਔਰ ਮਿਕਸ ਕਰਕੇ ਨਾ ਆਪਾਂ ਇਹਨਾਂ ਨੂੰ ਥੋੜਾ ਜਿਹਾ ਪਕਾਉਣਾ ਹੈ ਗੈਸ ਦੀ ਮੀਡੀਅਮ ਫਲੇਮ ਤੇ। ਤੇ ਇੱਕ ਵਾਰੀ ਜਦੋਂ ਤੁਸੀਂ ਇਸ ਤਰ੍ਹਾਂ ਦਾ ਖੱਟਾ ਮਿੱਠਾ ਅਚਾਰ ਘਰ ਵਿੱਚ ਬਣਾਓਗੇ ਨਾ, ਤੇ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਏਗਾ। ਬੱਚੇ ਕੀ ਵੱਡੇ ਕੀ, ਸਾਰੇ ਹੀ ਬਹੁਤ ਖੁਸ਼ ਹੋ ਕੇ ਖਾਣਗੇ। ਬਸ ਇਹ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਥੋੜਾ ਜਿਹਾ ਢੱਕਾਂਗੇ ਥੋੜੀ ਦੇਰ ਵਾਸਤੇ। ਗੈਸ ਦੀ ਫਲੇਮ ਨੂੰ ਮੀਡੀਅਮ ਹੀ ਰੱਖਾਂਗੇ ਔਰ ਇਹਨੂੰ ਢੱਕ ਕੇ ਪਕਾਵਾਂਗੇ। ਦੋ ਜਾਂ ਤਿੰਨ ਮਿੰਟ ਢੱਕ ਕੇ ਪਕਾਉਣਾ ਹੈ ਬਸ। ਮੀਡੀਅਮ ਫਲੇਮ ਤੇ ਤਿੰਨ ਤੋਂ ਚਾਰ ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਅੰਬ ਨੇ ਇਹਨਾਂ ਦਾ ਕਲਰ ਚੇਂਜ ਹੋ ਗਿਆ ਹੈ ਨਾ, ਤੇ ਥੋੜੇ ਥੋੜੇ ਜਿਹੇ ਸੌਫਟ ਹੋਣੇ ਸ਼ੁਰੂ ਹੋ ਗਏ ਨੇ। ਪੂਰੀ ਤਰ੍ਹਾਂ ਤੇ ਨਹੀਂ ਹੋਏ। ਤੇ ਜਿਹੜਾ ਆਪਾਂ ਇਹਨਾਂ ਵਿੱਚ ਲੂਣ ਪਾਇਆ ਤੇ ਢੱਕ ਕੇ ਪਕਾਇਆ, ਤੇ ਜਦੋਂ ਅੰਬਾਂ ਨੂੰ ਸੇਕ ਲੱਗਿਆ, ਉਹਦੇ ਨਾਲ ਮੋਇਸਚਰ ਆਇਆ, ਉਹਦੇ ਵਿੱਚ ਹੀ ਅੰਬ ਜਿਹੜੇ ਨੇ ਨਰਮ ਹੋਣੇ ਸ਼ੁਰੂ ਹੋ ਗਏ ਨੇ। ਤੇ ਥੋੜਾ ਜਿਹਾ ਹਜੇ ਆਪਾਂ ਇਹਨਾਂ ਨੂੰ ਹੋਰ ਪਕਾਉਣਾ ਹੈ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਮਿੱਠਾ ਪਾਤਾ ਫਿਰ ਇਹਨਾਂ ਨੇ ਨਹੀਂ ਪੱਕਣਾ। ਉਹ ਕੁਝ ਜਿਹੜੀਆਂ ਆਪਾਂ ਗਿਟਕਾਂ ਦੇ ਨਾਲੋਂ ਲਾਈਆਂ ਸੀ ਨਾ, ਅੰਬ ਲਾਏ ਸੀ ਜਿਹੜੇ, ਉਹ ਥੋੜੇ ਪਤਲੇ ਸੀ, ਉਹ ਥੋੜੇ ਜ਼ਿਆਦਾ ਛੇਤੀ ਨਰਮ ਹੋ ਗਏ ਨੇ, ਤੇ ਜਿਹੜੇ ਪੀਸਸ ਕੱਟੇ ਸੀ ਉਹ ਥੋੜੇ ਜਿਹੇ ਹਜੇ ਨਰਮ ਹੋਣੇ ਬਾਕੀ ਨੇ। ਠੀਕ ਹੈ ਜੀ, ਪਰ ਹੁਣ ਇਹਨਾਂ ਨੂੰ ਢੱਕਣਾ ਨਹੀਂ ਆਪਾਂ, ਥੋੜਾ ਜਿਹਾ ਦੇਰ ਖੁੱਲਾ ਪਕਾਣਾ ਹੈ। ਤੇ ਹੁਣ ਇੱਥੇ ਬਿਨਾਂ ਢੱਕੇ ਹੋਏ ਨਾ ਮੈਂ ਕੱਚੇ ਅੰਬਾਂ ਨੂੰ ਦੋ ਤੋਂ ਤਿੰਨ ਮਿੰਟ ਹੋਰ ਪਕਾਇਆ ਹੈ ਬਸ। ਤੇ ਟੋਟਲ ਸੱਤ ਤੋਂ ਅੱਠ ਮਿੰਟ ਲੱਗੇ ਨੇ ਮੈਨੂੰ ਅੰਬਾਂ ਨੂੰ ਪਕਾਉਣ 'ਚ। ਤੇ ਅੰਬ ਜਿਹੜੇ ਨੇ ਨਾ ਸੱਤਰ ਤੋਂ ਅੱਸੀ ਪਰਸੈਂਟ ਤੱਕ ਪੱਕ ਚੁੱਕੇ ਨੇ, ਆ ਤੁਸੀਂ ਦੇਖ ਸਕਦੇ ਹੋ। ਤੇ ਬਸ ਇੰਨਾ ਹੀ ਆਪਾਂ ਇਹਨਾਂ ਨੂੰ ਪਕਾਉਣਾ ਹੈ, ਇਸ ਤੋਂ ਜ਼ਿਆਦਾ ਨਰਮ ਨਹੀਂ ਕਰਨੇ। ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਹਲਦੀ, ਅੱਧਾ ਛੋਟਾ ਚਮਚ ਲਾਲ ਮਿਰਚਾਂ ਤੇ ਇੱਕ ਛੋਟਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਇਹਨਾਂ ਨਾਲ ਨਾ ਕਲਰ ਬਹੁਤ ਵਧੀਆ ਆਏਗਾ ਅਚਾਰ ਦਾ।
ਤੇ ਨਾਲੇ ਮਸਾਲੇ ਪਾਉਣ ਲੱਗਿਆ ਨਾ ਇਹ ਧਿਆਨ ਰੱਖਿਓ ਕਿ ਜਿਹੜੇ ਵੀ ਮਸਾਲੇ ਆਪਾਂ ਇਹਦੇ ਵਿੱਚ ਯੂਜ਼ ਕਰਨੇ ਆ ਨਾ, ਉਹ ਜਿਹੜੀ ਆਪਣੀ ਨਮਕਦਾਨੀ ਹੁੰਦੀ ਹੈ ਨਾ, ਮਸਾਲੇਦਾਨੀ, ਉਹਦੇ ਵਿੱਚੋਂ ਨਾ ਪਾਓ, ਕਿਉਂਕਿ ਕੰਮ ਵਗੈਰਾ ਕਰਦੇ ਆ ਕਿਚਨ ਦੇ ਵਿੱਚ, ਕਈ ਵਾਰੀ ਸਾਡੇ ਆਟੇ ਵਾਲੇ ਹੱਥ ਲੱਗ ਜਾਂਦੇ ਨੇ ਜਾਂ ਕੋਈ ਸਲਾਬਾ ਜਿਹਾ ਮੌਸਮ ਹੋਵੇ ਤਾਂ ਉਹਨਾਂ ਵਿੱਚ ਵੀ ਸਲਾਬਾ ਆ ਜਾਂਦਾ ਮਸਾਲਿਆਂ ਵਿੱਚ, ਹੈ ਨਾ। ਤੇ ਜਿਹੜੇ ਕੰਟੇਨਰ ਦੇ ਵਿੱਚ ਆਪਾਂ ਸਟੋਰ ਕਰਕੇ ਰੱਖਦੇ ਆ ਨਾ ਅਲੱਗ ਤੋਂ, ਉਹਨਾਂ ਦੇ ਵਿੱਚੋਂ ਲੂਣ ਮਿਰਚ ਮਸਾਲੇ ਲਵੋ ਅਚਾਰ 'ਚ ਪਾਉਣ ਵਾਸਤੇ, ਤੇ ਅਚਾਰ ਜਿਹੜਾ ਛੇਤੀ ਖਰਾਬ ਨਹੀਂ ਹੋਏਗਾ, ਲੰਬੇ ਟਾਈਮ ਤੱਕ ਟਿਕਿਆ ਰਹਿੰਦਾ ਹੈ। ਇਹ ਲਓ ਜੀ, ਹੁਣ ਮੈਂ ਇੱਥੇ ਮਿਰਚਾਂ ਨੂੰ, ਹਲਦੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ ਤੇ ਜਿਹੜੀਆਂ ਲੂਣ, ਕਾਲਾ ਲੂਣ ਤੇ ਆਪਾਂ ਪਹਿਲਾਂ ਹੀ ਪਾ ਦਿੱਤਾ ਸੀ ਇਹਦੇ ਵਿੱਚ, ਹੈ ਨਾ। ਤੇ ਮਿਕਸ ਕਰਨ ਤੋਂ ਬਾਅਦ ਨਾ ਬਸ ਥੋੜਾ ਜਿਹਾ ਹਲਦੀ ਨੂੰ ਪਕਾ ਲਵਾਂਗੇ, ਕਿਉਂਕਿ ਆਪਾਂ ਇਹ ਜਿਹੜਾ ਮਿੱਠਾ ਅਚਾਰ ਪਾਣਾ ਹੈ ਤੜਕੇ ਵਾਲਾ ਹੁੰਦਾ ਹੈ, ਤੇ ਜਿਹੜਾ ਆਪਾਂ ਨਾਰਮਲ ਅਚਾਰ ਪਾਉਂਦੇ ਹਾਂ ਮਸਾਲੇਦਾਰ, ਉਹਨੂੰ ਤੇ ਆਪਾਂ ਤੜਕਾ ਲਾਉਂਦੇ ਨਹੀਂ ਆ, ਹੈ ਨਾ। ਤੇ ਉਹ ਜਿਹੜਾ ਬਿਨਾਂ ਤੜਕੇ ਦੇ ਬਣਦਾ, ਤੇ ਇਹ ਤੜਕਾ ਲਗਾ ਕੇ ਮਸਾਲਿਆਂ ਨੂੰ ਭੁੰਨ ਕੇ ਤੇ ਫਿਰ ਲਾਜਵਾਬ ਟੇਸਟ ਵਾਲਾ ਅਚਾਰ ਬਣਦਾ ਹੈ। ਤੇ ਮਸਾਲੇਦਾਰ ਅਚਾਰ ਕਿਵੇਂ ਪਾਈਦਾ, ਇਹਦੀ ਰੈਸਿਪੀ ਵੀ ਮੈਂ ਸ਼ੇਅਰ ਕੀਤੀ ਹੋਈ ਹੈ ਆਪਣੇ ਚੈਨਲ ਤੇ, ਤੇ ਤੁਸੀਂ ਉਹ ਵੀ ਦੇਖ ਸਕਦੇ ਹੋ। ਹਲਦੀ ਔਰ ਮਿਰਚਾਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਅਚਾਰ ਨੂੰ ਮਿੱਠਾ ਸਵਾਦ ਦੇਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਢਾਈ ਸੌ ਗ੍ਰਾਮ ਗੁੜ। ਇਹ ਵਜਨ 'ਚ ਢਾਈ ਸੌ ਗ੍ਰਾਮ ਹੈ ਤੇ ਕੱਪ ਨਾਲ ਨਾਪੀਏ ਤੇ ਇੱਕ ਕੱਪ ਤੋਂ ਥੋੜਾ ਜਿਹਾ ਜ਼ਿਆਦਾ ਹੈ, ਇਸ ਤਰ੍ਹਾਂ ਛੋਟਾ ਛੋਟਾ ਕੁੱਟਣ ਤੋਂ ਬਾਅਦ। ਤੇ ਜਿਵੇਂ ਮੈਂ ਗੁੜ ਪਾਇਆ ਹੈ ਨਾ, ਐਵੇਂ ਚੀਨੀ ਵੀ ਪਾ ਸਕਦੇ ਹੋ ਤੇ ਮਿਸ਼ਰੀ ਦਾ ਪਾਊਡਰ ਵੀ ਪਾ ਸਕਦੇ ਹੋ, ਯਾਨੀ ਮਿਸ਼ਰੀ ਪੀਸ ਕੇ ਪਾ ਸਕਦੇ ਹੋ, ਤੇ ਚੀਨੀ ਵੀ ਤੁਸੀਂ ਇੰਨੀ ਹੀ ਪਾ ਸਕਦੇ ਹੋ। ਵੈਸੇ ਤਾਂ ਜਿਵੇਂ ਮੈਂ ਇਹਦੇ ਵਿੱਚ ਢਾਈ ਸੌ ਗ੍ਰਾਮ ਗੁੜ ਪਾਇਆ ਹੈ ਨਾ, ਵੈਸੇ ਤਾਂ ਇਹਦੇ ਵਿੱਚ ਚਾਰ ਸੌ ਗ੍ਰਾਮ ਗੁੜ ਵੀ ਜਾ ਸਕਦਾ ਹੈ, ਤੇ ਜੇ ਬਹੁਤ ਮਿੱਠਾ ਖਾਣਾ ਹੈ ਤਾਂ ਪੰਜ ਸੌ ਗ੍ਰਾਮ ਵੀ ਜਾ ਸਕਦਾ, ਯਾਨੀ ਕਿ ਜਿੰਨੀਆਂ ਅੰਬੀਆਂ ਨੇ ਨਾ, ਜਿੰਨੇ ਅੰਬ ਨੇ ਕੱਚੇ, ਉਹਨਾਂ ਤੋਂ ਅੱਧਾ। ਪਰ ਖੱਟਾ ਮਿੱਠਾ ਸਵਾਦ ਦੇਣ ਵਾਸਤੇ ਇੰਨਾ ਕੁ ਗੁੜ ਬਹੁਤ ਹੁੰਦਾ ਹੈ, ਗੁੜ ਜਾਂ ਚੀਨੀ ਜੋ ਵੀ। ਤੇ ਬਾਕੀ ਆਪਣਾ ਟੇਸਟ ਹੈ, ਜੇ ਥੋੜਾ ਜਿਹਾ ਹੋਰ ਜ਼ਿਆਦਾ ਮਿੱਠਾ ਮੁਰੱਬੇ ਵਰਗਾ ਖਾਣਾ ਚਾਹੁੰਦੇ ਹੋ ਤੇ ਥੋੜਾ ਜਿਹਾ ਗੁੜ ਜਾਂ ਚੀਨੀ ਵਧਾ ਕੇ ਪਾ ਲਵੋ। ਤੇ ਇਹ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਹੁਣ ਆਪਾਂ ਇਹਨਾਂ ਨੂੰ, ਅੰਬਾਂ ਨੂੰ ਹੋਰ ਗੁੜ ਨੂੰ ਥੋੜਾ ਜਿਹਾ ਪਕਾਉਣਾ ਹੈ। ਕਿੰਨਾ ਕੁ ਪਕਾਉਣਾ ਹੈ ਮੈਂ ਤੁਹਾਨੂੰ ਦਿਖਾਨੀ ਆ। ਤੇ ਇਸੇ ਕਰਕੇ ਅੰਬ ਜਿਹੜੇ ਨੇ ਮੈਂ ਤੁਹਾਨੂੰ ਕਿਹਾ ਸੀ ਕਿ ਪਹਿਲਾਂ ਪਕਾ ਲਓ, ਮਿੱਠਾ ਪਾਉਣ ਤੋਂ ਬਾਅਦ ਫਿਰ ਪੱਤ ਚੜ ਜਾਂਦੀ ਹੈ ਤੇ ਫਿਰ ਇਹ ਪੱਕਦੇ ਨਹੀਂ ਹੈ, ਜਿੰਨੇ ਕੁ ਪੱਕ ਗਏ ਓਨੇ ਹੀ ਰਹਿਣਗੇ। ਤੇ ਦੋ ਕੁ ਮਿੰਟ ਹੋਰ ਪਕਾਉਣ ਤੋਂ ਬਾਅਦ ਨਾ ਇੱਥੇ ਗੁੜ ਵੀ ਪੱਕ ਚੁੱਕਿਆ, ਤੇ ਇਸ ਸਟੇਜ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਭੁੱਜੇ ਹੋਏ ਤੇ ਦਰੜ ਫਰੜ ਕੀਤੇ ਹੋਏ ਸਾਰੇ ਮਸਾਲੇ। ਇਹ ਭੁੱਜੇ ਹੋਏ ਮਸਾਲਿਆਂ ਦੀ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ ਨਾ, ਇਹਦੇ ਵਿੱਚ ਆਪਾਂ ਜਿਹੜੀਆਂ ਵੱਡੀਆਂ ਇਲਾਇਚੀਆਂ ਪਾਈਆਂ ਨੇ, ਕਾਲੀਆਂ ਇਲਾਇਚੀਆਂ, ਜਾਇਫਲ, ਉਹ ਸਾਰਿਆਂ ਦੀ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਹੈ। ਔਰ ਅਚਾਰ ਦੇ ਵਿੱਚੋਂ ਵੀ ਨਾ ਉਹਨਾਂ ਦਾ ਸਵਾਦ ਬਹੁਤ ਵਧੀਆ ਆਏਗਾ, ਹਰ ਇੱਕ ਚੀਜ਼ ਦਾ ਆਪਣਾ ਆਪਣਾ ਫਲੇਵਰ ਆਏਗਾ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਕਿਉਂਕਿ ਮਸਾਲੇ ਤਾਂ ਆਪਣੇ ਭੁੱਜੇ ਹੀ ਹੋਏ ਨੇ ਸਾਰੇ, ਹੈ ਨਾ। ਤੇ ਗੈਸ ਦੀ ਫਲੇਮ ਨੂੰ ਲਓ ਜੀ ਮੈਂ ਬੰਦ ਕਰ ਦਿੱਤਾ ਹੈ। ਤੇ ਇਸ ਤਰ੍ਹਾਂ ਦਾ ਅਚਾਰ ਤੁਸੀਂ ਬਣਾਓ, ਸਾਰਿਆਂ ਨੂੰ ਬਣਾ ਕੇ ਖਵਾਓ। ਇਹ ਅਚਾਰ ਨਾ ਲੰਬੇ ਟਾਈਮ ਤੱਕ ਸਟੋਰ ਰਹਿੰਦਾ ਹੈ, ਛੇਤੀ ਖਰਾਬ ਨਹੀਂ ਹੁੰਦਾ, ਕਿਉਂਕਿ ਆਪਾਂ ਚੰਗੀ ਤਰ੍ਹਾਂ ਪਕਾਇਆ ਹੈ।
ਇਹ ਤਿਆਰ ਅਚਾਰ ਨੂੰ ਠੰਡਾ ਹੋਣ ਤੋਂ ਬਾਅਦ ਨਾ ਇੱਕ ਸੁੱਕੇ ਤੇ ਸਾਫ਼ ਜਾਰ ਦੇ ਵਿੱਚ ਇੱਕ ਤੋਂ ਡੇਢ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਵੈਸੇ ਵੀ ਕਿਸੇ ਵੀ ਅਚਾਰ ਨੂੰ ਨਾ ਆਟੇ ਵਾਲੇ ਹੱਥ ਜਾਂ ਗਿੱਲੇ ਹੱਥ ਨਾ ਲਾਓ ਜਾਂ ਚਮਚ ਨਾ ਲਗਾਓ ਨਾ, ਤੇ ਅਚਾਰ ਛੇਤੀ ਖਰਾਬ ਨਹੀਂ ਹੁੰਦਾ, ਲੰਬੇ ਟਾਈਮ ਤੱਕ ਸਟੋਰ ਰਹਿੰਦਾ ਹੈ। ਇਹ ਖੱਟੇ ਮਿੱਠੇ ਅੰਬ ਦੇ ਅਚਾਰ ਨੂੰ ਪਰੌਂਠਿਆਂ ਨਾਲ ਖਾਓ, ਸਵਾਦ ਹੀ ਆ ਜਾਏਗਾ। ਨਾਲੇ ਇਹ ਅਚਾਰ ਹੈ ਨਾ ਰੋਟੀ ਦੇ ਸਵਾਦ ਨੂੰ ਵੀ ਕਈ ਗੁਣਾ ਵਧਾ ਦੇਗਾ। ਔਰ ਜੇਕਰ ਇਹ ਖੱਟੇ ਮਿੱਠੇ ਅੰਬ ਦੇ ਅਚਾਰ ਦੀ ਰੈਸਿਪੀ ਪਸੰਦ ਆਈ ਹੈ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ।